ਛੇ ਦਿਨ ਹੋ ਗਏ ਨੇ ਕੇਂਦਰ ਸਰਕਾਰ ਤੇ ਕਿਸਾਨ ਜਥੇਬੰਦੀਆਂ ਦੇ ਵਿਚਕਾਰ ਜਿਹੜਾ ਸੀਗਾ ਗੱਲਬਾਤ ਟੁੱਟੀ ਨੂੰ, ਜਦੋਂ ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਦਾ ਜਿਹੜਾ ਪ੍ਰਪੋਜ਼ਲ ਸੀਗਾ ਸੰਸ਼ੋਧਨਾਂ ਦਾ, ਉਸ ਨੂੰ ਰਿਜੈਕਟ ਕਰ ਦਿੱਤਾ ਸੀਗਾ। ਅੱਜ ਪੰਜਾਬ ਦੀਆਂ ਤੀਹ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਤੇ ਉਸ ਤੋਂ ਬਾਅਦ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਤੇ ਕਿਸਾਨ ਜਥੇਬੰਦੀਆਂ ਨੇ ਕੀ ਕੀ ਐਲਾਨ ਕੀਤੇ ਨੇ, ਉਹ ਅਸੀਂ ਗੱਲ ਕਰਾਂਗੇ। ਡਾਕਟਰ ਸਤਨਾਮ ਜੀ ਸਾਡੇ ਕੋਲ ਨੇ, ਜਮਹੂਰੀ ਕਿਸਾਨ ਸਭਾ ਦੇ ਲੀਡਰ। ਡਾਕਟਰ ਸਾਹਿਬ, ਕੀ ਕੀ ਪਲਾਨ ਕੀਤਾ ਮੀਟਿੰਗ ਦੇ ਵਿੱਚ? ਦੋਨੋਂ ਪੰਜਾਬ ਤੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਖਤਮ ਹੋਈ ਹੈ।
ਨਹੀਂ, ਇੱਕ ਤਾਂ ਅਸੀਂ ਇਹ ਪਲਾਨ ਕੀਤਾ ਵੀ ਜਿਹੜਾ ਦਿੱਲੀ ਦੇ ਆਲੇ ਦੁਆਲੇ ਹਮਾਰੇ ਕੋਰੀਡੋਰ ਨੇ, जहाँ जहाँ हमने जाम लाया, उसको और स्ट्रेंथन किएंगे। एक तो हमने ये फैसला किया। दूसरा ਅਸੀਂ ਫੈਸਲਾ किया, जो हमारे ਹੁਣ ਤੱਕ ਸ਼ਹੀਦ ਹੋਏ ਨੇ, ਦਰਜਨ ਤੋਂ ਜ਼ਿਆਦਾ ਹੋ ਗਏ ਆ, उनकी फोटो वगैरह सभी गांव में खड़कर ਸਾਰੇ ਹਿੰਦੁਸਤਾਨ ਦੇ ਛੇ ਲੱਖ ਪੰਜਾਹ ਹਜ਼ਾਰ ਪਿੰਡ ਹੈ, ਛੇ ਲੱਖ ਪੰਜਾਹ ਹਜ਼ਾਰ, ਉਹਨਾਂ ਦੇ ਵਿੱਚ ਅਵੱਸ਼ ਅਸੀਂ ਫੋਟੋ ਲਵਾਂਗੇ। ਉੱਥੇ ਸਭਾ ਹੋਗੀ, ਦੋ ਘੰਟੇ ਲੋਕ ਬੈਠਣਗੇ, ਬੈਠ ਕੇ ਉਹਨਾਂ को ਸ਼ਰਧਾਂਜਲੀ ਦੇਣਗੇ, उनको ਯਾਦ ਕਰਨਗੇ। ਨਾਲ ਨਾਲ ਦੀ ਨਾਲ ਇਹ ਜਿਹੜਾ ਅੰਦੋਲਨ ਆ, ਉਹਦੇ ਵਿਸ਼ੇਸ ਦੇ ਲਈ ਉਹ ਅਗਲਾ ਪ੍ਰਾਈਮ ਬਣਾਉਣਗੇ। ਸੋ ਇਹ ਅਸੀਂ ਅੱਜ ਰਣਨੀਤੀ ਬਣਾਈ ਆ। ਨਾਲ ਹੀ ਹਮਨੇ ਇਹ ਰਣਨੀਤੀ ਬਣਾਈ ਆ ਵੀ ਜੇ ਉਹ ਆਪਣਾ ਲਿਖਤੀ ਜਵਾਬ ਮੰਗਦੇ ਆ ਵੀ ਹਮਨੇ ਫੈਸਲਾ ਅੱਜ ਅੱਜ ਫੈਸਲਾ ਕਰ ਲਿਆ, उनको ਲਿਖਤੀ ਜਵਾਬ ਵੀ ਦੇ ਦੇਂਗੇ। ਹਾਂਜੀ।
ਤੇ ਬੇਸਿਕਲੀ ਹੁਣ ਛੇ ਦਿਨ ਹੋ ਗਏ ਜੀ ਗੱਲਬਾਤ ਟੁੱਟੀ ਨੂੰ, ਜਿਹੜਾ ਸੀਗਾ ਡੈਡਲੌਕ ਬਣਿਆ ਹੋਇਆ ਹੈ, ਤੇ ਹੁਣ ਕਿੱਦਾਂ ਸ਼ੁਰੂ ਕਿੱਦਾਂ ਹੋਏਗੀ ਇਸ ਦੀ ਜਿਹੜੀ ਗੱਲਬਾਤ ਦੁਬਾਰਾ?
ਇਹ ਵੇਖੋ, ਅਸੀਂ ਮੀਡੀਆ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਡੈਡਲੌਕ ਕੋਈ ਕਿਸਾਨਾਂ ਨੇ ਨਹੀਂ ਪੈਦਾ ਕੀਤਾ ਹੋਇਆ। ਅਸੀਂ ਤੇ ਤਿਆਰ ਹਾਂ ਗੱਲਬਾਤ ਲਈ, ਇਹ ਸਰਕਾਰ ਨੇ ਪੈਦਾ ਕੀਤਾ। ਇੱਕ ਬੰਨੇ ਕਹੀ ਜਾਂਦੇ ਅਸੀਂ ਗੱਲਬਾਤ ਲਈ ਤਿਆਰ ਹਾਂ, ਇੱਕ ਬੰਨੇ ਉਹਨਾਂ ਡੈਡਲੌਕ ਜਾਰੀ ਕੀਤਾ ਵਾ। ਇਹ ਸਰਕਾਰ ਪਰ ਹੀ ਨਿਰਭਰ ਕਰਦਾ, ਕਿਸਾਨਾਂ ਪਰ ਨਹੀਂ। ਅਸੀਂ ਤੇ ਆਪਣਾ ਅੰਦੋਲਨ ਕਰ ਹੀ ਰਹੇ ਹਾਂ, ਪੀਸਫੁਲ ਸਾਡਾ ਅੰਦੋਲਨ ਹੈ, ਕੋਈ ਪੋਲੀਟੀਕਲ ਬੰਦਾ ਨਹੀਂ ਇਹਦੇ 'ਚ ਬੋਲਦਾ। ਮੇਰਾ ਖਿਆਲ ਹੈ ਦੁਨੀਆ ਦੇ ਵਿੱਚ ਵੱਖਰੀ ਕਿਸਮ ਦਾ ਅੰਦੋਲਨ ਹੈ।
ਮੀਟਿੰਗ ਦੇ ਵਿੱਚ ਇਹ ਗੱਲ ਵੀ ਆਈ ਸੀਗੀ ਕਿ ਜਿਹੜਾ ਪ੍ਰਪੋਜ਼ਲ ਸੀਗਾ ਸਰਕਾਰ ਦਾ, ਉਸ ਦਾ ਰਿਟਨ ਰਿਪਲਾਈ ਦਿੱਤਾ ਜਾਵੇ ਜਾਂ ਨਹੀਂ ਦਿੱਤਾ ਜਾਵੇ ਇਸ ਡੈਡਲੌਕ ਨੂੰ ਤੋੜਨ ਵਾਸਤੇ, ਕੀ ਗੱਲਬਾਤ ਹੋਈ ਹੈ?
ਨਹੀਂ, ਉਹ ਅਸੀਂ ਲਿਖ ਲਿਆ, ਉਹ ਅਸੀਂ ਜ਼ਿਆਦਾ ਲੰਬਾ ਨਹੀਂ ਆਇਆ ਸਾਡਾ। ਉਹ ਅੱਜ ਸ਼ਾਮ को चले जाएगा, रात को चले जाएगा या सुबह को चले जाएगा। वही हमने फैसला कर लिया है।
ਤੇ ਜਿਹੜਾ ਜਿਹੜਾ ਰਿਪਲਾਈ ਜਥੇਬੰਦੀਆਂ ਨੇ ਦੇਣਾ ਹੈ, ਉਹ ਪੁਆਇੰਟਡ ਰਿਪਲਾਈ ਹੋਏਗਾ ਜਾਂ ਅਸੀਂ ਡਿਟੇਲ ਦੇ ਵਿੱਚ ਜਿਹੜਾ ਜਿਹੜਾ ਉਹਨਾਂ ਨੇ ਪ੍ਰਪੋਜ਼ਲ ਭੇਜੇ ਸੀਗੇ ਕਾਨੂੰਨ ਵਾਈਜ਼, ਲਾਅ ਵਾਈਜ਼ ਜਿਹੜਾ ਹੈਗਾ, ਉਹ ਅਸੀਂ ਦੱਸਣਗੇ ਕੋਈ ਐਕਸਪਰਟ ਲਾ ਕੇ, ਜਾਂ ਸਿਰਫ ਇੱਕ ਪੁਆਇੰਟਡ ਰਿਪਲਾਈ ਹੋਏਗਾ?
नहीं, पॉइंटर रिप्लाई होगा, पॉइंटर रिप्लाई, हाँ, पॉइंट टू पॉइंट नहीं होएगा। हाँ।
ਤੇ ਜਿਹੜਾ ਡਿਟੇਲ ਵਿੱਚ ਕਿਉਂ ਨਹੀਂ ਇਸ ਦਾ ਰਿਪਲਾਈ ਕਰ ਸਕਦੇ? ਜਿੱਦਾਂ ਸਰਕਾਰ ਨੇ ਪ੍ਰਪੋਜ਼ਲ ਬੜੀ ਡਿਟੇਲ ਦੇ ਵਿੱਚ ਭੇਜਿਆ ਸੀਗਾ, ਪੁਆਇੰਟ ਵਾਈਜ਼ ਉਹਨਾਂ ਨੇ ਗੱਲ ਕੀਤੀ ਸੀਗੀ, ਇਹ ਇਹ ਕਾਨੂੰਨ ਨੇ ਤੇ ਅਸੀਂ ਇਸ ਦੇ ਵਿੱਚ ਪ੍ਰਪੋਜ਼ ਕਰ ਰਹੇ ਨੇ।
ਨਹੀਂ, ਉਹਦੇ ਨਾਲ ਤੇ ਇਹ ਹੁੰਦਾ ਵੀ ਕਿਸਾਨ ਸੋਧਾਂ ਵਾਲੇ ਬੰਨੇ ਆ ਗਏ। ਸੋਧਾਂ ਵਾਲੇ ਬੰਨੇ ਅਸੀਂ ਆ ਹੀ ਨਹੀਂ ਰਹੇ। ਅਸੀਂ ਤੁਹਾਨੂੰ ਇਹ ਬਤਾਉਣਾ ਚਾਹੁੰਦੇ ਹਾਂ ਵੀ ਇੱਕ ਜ਼ਹਿਰ ਦਾ ਪਿਆਲਾ ਭਰਿਆ ਪਿਆ, ਉਸ ਜ਼ਹਿਰ ਦੇ ਪਿਆਲੇ ਦੇ ਵਿੱਚੋਂ ਤੁਸੀਂ ਦੋ ਬੂੰਦਾਂ ਨਿਕਾਲ ਦਿਓ, ਦਸ ਬੂੰਦਾਂ ਹੀ ਨਿਕਾਲਣਾ ਚਾਹਤੇ, ਬਾਕੀ ਤਾਂ ਜ਼ਹਿਰ ਹੀ ਹੈ ਇਹ। ਇਸ ਕਰਕੇ ਅਸੀਂ ਉਸਕਾ ਇਸ ਤਰ੍ਹਾਂ ਦਾ ਜਵਾਬ ਨਹੀਂ ਦੇਣਾ ਚਾਹੁੰਦੇ। ਵੈਸੇ ਅਸੀਂ ਦਿੱਤਾ ਵੀ ਇਹ ਪ੍ਰਪੋਜ਼ਲ ਤੁਹਾਡੀਆਂ ਠੀਕ ਨਹੀਂ, ਅਸੀਂ ਇਹਨਾਂ ਨੂੰ ਐਜ਼ ਰਿਪੀਟ ਕਰਾਉਣਾ ਚਾਹੁੰਦੇ ਹਾਂ।
ਤੇ ਇੱਕ ਕਿੰਨੇ ਕਿਸਾਨਾਂ ਦੀ ਡੈਥ ਹੁਣ ਤੱਕ ਕਿਸਾਨ ਜਥੇਬੰਦੀਆਂ ਨੇ ਲਾਇਆ ਇਸ ਡਿਊਰਿੰਗ ਦਿਸ ਪ੍ਰੋਟੈਸਟ ਹੋ ਚੁੱਕੀ ਹੈ?
ਹਾਂ, ਅੱਜ ਅਸੀਂ ਡਿਊਟੀ ਲਾਈ ਹੈ ਸਾਰੇ। ਅੱਜ ਕੋਈ ਐਸੇ ਵੀ ਕੇਸ ਆਏ ਜਿਨ੍ਹਾਂ ਦਾ ਪਹਿਲਾਂ ਸਾਨੂੰ ਪਤਾ ਨਹੀਂ ਸੀਗਾ। ਇੱਕ ਦਰਜਨ ਤੋਂ ਜ਼ਿਆਦਾ ਲੋਕਾਂ ਦੀ ਡੈਥ ਹੋ ਚੁੱਕੀ ਹੈ। ਹਾਂ, ਜਹਾਂ ਜਹਾਂ ਹੀ ਜੋ ਜਦੋਂ ਛੱਬੀ ਤਰੀਕ ਦੇ ਆਏ ਆ ਨਾ, ਉਹਦੇ ਤੋਂ ਬਾਅਦ ਇੱਥੇ ਜਹਾਂ ਬਾਰਾਂ ਤੇ ਤੇਰਾਂ ਤੋਂ ਵੱਧ ਡੈਥ ਹੋ ਚੁੱਕੀ ਹੈ।
ਜੀ, ਇਹ ਸੀਗੇ ਡਾਕਟਰ ਸਤਨਾਮ ਜੀ, ਜਿਨ੍ਹਾਂ ਨੇ ਕਿਹਾ ਕਿ ਪੁਆਇੰਟਡ ਰਿਪਲਾਈ ਜਿਹੜਾ ਹੈ ਉਹ ਦੇਣਗੇ। ਸਾਡੇ ਨਾਲ ਹੈਗੇ ਇੱਕ ਹੋਰ ਕਿਸਾਨ ਆਗੂ ਜਗਰੂਪ ਜੀ, ਉਹਨਾਂ ਨਾਲ ਵੀ ਗੱਲ ਕਰਾਂਗੇ, ਮੀਟਿੰਗ ਦਾ ਪਾਰਟ ਸੀਗੇ। ਜਗਰੂਪ ਜੀ, ਕੀ ਅਲਟੀਮੇਟਲੀ ਨਿਕਲਿਆ ਜੀ? ਇੱਕ ਤਾਂ ਸਾਨੂੰ ਇਹ ਦੱਸੋ ਕਿ ਰਿਪਲਾਈ ਨੂੰ ਲੈ ਕੇ ਡਿਸਕਸ਼ਨ ਮੀਟਿੰਗ ਦੇ ਵਿੱਚ ਹੋਈ ਹੈ, ਉਹ ਰਿਪਲਾਈ ਡਾਕਟਰ ਸਾਹਿਬ ਕਹਿ ਰਹੇ ਸੀ ਪੁਆਇੰਟਡ ਰਿਪਲਾਈ ਹੋਊਗਾ, ਕੀ ਡਿਸਕਸ਼ਨ ਹੋਈ ਇਸ ਨੂੰ ਲੈ ਕੇ ਤੁਸੀਂ ਦੱਸੋ?
ਵੇਖੋ, ਇਸ ਕਰਕੇ ਕਹਿੰਦੇ ਆ ਵੀ ਵੇਖੋ, ਪਹਿਲੀਆਂ ਗੱਲਾਂ ਜਿਹੜੀਆਂ ਸਰਕਾਰ ਨਾਲ ਜਿਹੜੀਆਂ ਸਾਡੀਆਂ ਲਗਾਤਾਰ ਮੀਟਿੰਗਾਂ ਹੋਈਆਂ, ਉਹਨਾਂ ਮੀਟਿੰਗਾਂ ਦੇ ਵਿੱਚ ਅਸੀਂ ਸਾਰਾ ਕੁਝ ਸਪਸ਼ਟ ਕਰ ਚੁੱਕੇ ਹਾਂ। ਉਹਦੇ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕੁਝ ਪੁਆਇੰਟ ਬਣਾ ਕੇ ਭੇਜੇ, ਉਹਨਾਂ ਨੂੰ ਅਸੀਂ ਰੱਦ ਕਰ ਚੁੱਕੇ ਹਾਂ। ਹੁਣ ਸਵਾਲ ਆਉਂਦਾ ਵਾ ਗੱਲਬਾਤ ਦਾ। ਗੱਲਬਾਤ ਦੇ ਸਵਾਲ ਦੇ ਵਿੱਚ ਸਾਡਾ ਸਵਾਲ ਆ ਵੀ ਗੱਲਬਾਤ ਤੋਂ ਕਦੀ ਕਿਸਾਨ ਜਥੇਬੰਦੀਆਂ ਭੱਜੀਆਂ ਨਹੀਂ, ਅਸੀਂ ਗੱਲਬਾਤ ਲਈ ਤਿਆਰ ਆ। ਸਵਾਲ ਸਿਰਫ ਇੰਨਾ, ਉਹਦੇ ਲਈ ਬਹਾਨੇ ਘੜੇ ਜਾਂਦੇ ਆ ਵੀ ਇਹ ਜੀ ਲਿਖਤੀ ਭੇਜਣ, ਸਾਨੂੰ ਆਹ ਭੇਜਣ। ਅਸੀਂ ਸਾਰੇ ਪੁਆਇੰਟਾਂ ਦੇ ਉੱਤੇ ਲਿਖਤੀ ਉਹਨਾਂ ਨੂੰ ਪਹਿਲਾਂ ਦੇ ਚੁੱਕੇ ਆ। ਜੇ ਗਾਂਹ ਗੱਲਬਾਤ ਹੋਊਗੀ, ਗਾਂਹ ਗੱਲਬਾਤ ਦੇ ਵਿੱਚ ਵੀ ਸਾਰਾ ਕੁਝ ਰੱਖਿਆ ਜਾਂਦਾ। ਗੱਲਬਾਤ ਹੁੰਦੀ ਕਾਹਦੇ ਲਈ ਹੈ? ਇਸੇ ਲਈ ਹੁੰਦੀ ਆ ਵੀ ਜੇ ਪਹਿਲਾਂ ਲਿਖਤੀ ਚਿੱਠੀ ਪੱਤਰਾਂ ਨਾਲ ਹੋ ਜਾਣਾ ਹੁੰਦਾ, ਸਾਨੂੰ ਸੜਕ ਤੇ ਆਉਣ ਦੀ ਲੋੜ ਨਹੀਂ ਸੀ। ਸਰਕਾਰ ਉਸ ਵੇਲੇ ਸਾਡੇ ਨਾਲ ਇਹ ਗੱਲ ਕਰ ਲੈਂਦੀ। ਜਦੋਂ ਗੱਲਬਾਤ ਤੇ ਟੇਬਲ ਤੇ ਬਹੀਦਾ, ਕੁਝ ਸਰਕਾਰ ਨੇ ਲਿਆਉਣੀਆਂ, ਕੁਝ ਸਾਡੇ ਆਗੂ ਉੱਥੇ ਰੱਖਣਗੇ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਤਿਆਰ ਆ, ਉਹ ਉਹਦੇ ਤੋਂ ਕੋਈ ਪਿੱਛੇ ਹਟਣ ਵਾਲੀ ਗੱਲ ਨਹੀਂ।
ਤੇ ਕਦੋਂ ਤੱਕ ਜਿਹੜਾ ਰਿਪਲਾਈ ਹੈਗਾ ਇਹ ਦੇ ਸਕਦੇ ਨੇ ਕਿਸਾਨ ਜਥੇਬੰਦੀਆਂ ਸਰਕਾਰ ਨੂੰ?
ਤੇ ਉਹ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਸੁਣਿਆ, ਸਾਡੇ ਆਗੂਆਂ ਨੇ ਕਹਿ ਦਿੱਤਾ ਵੀ ਉਹ ਤੇ ਅਸੀਂ ਅੱਜ ਹੀ ਭੇਜ ਰਹੇ ਹਾਂ, ਕੋਈ ਗੱਲ ਨਹੀਂ। ਵੀ ਇਹ ਜੇ ਸਰਕਾਰ ਸਾਨੂੰ ਗੱਲਬਾਤ ਦੀ ਤਜਵੀਜ਼ ਭੇਜਦੀ ਆ, ਅਸੀਂ ਵੀ ਗੱਲਬਾਤ ਤੋਂ ਭੱਜਦੇ ਆ, ਇਹ ਸਾਡੇ ਇਹ ਇਹ ਪ੍ਰਾਪੇਗੰਡਾ ਆ ਸਰਕਾਰ ਦਾ, ਸਿਰਫ ਲੋਕਾਂ ਨੂੰ ਗੁੰਮਰਾਹ ਕਰਨਾ ਆ। ਕਿਸਾਨ ਜਥੇਬੰਦੀਆਂ ਨੇ ਗੱਲਬਾਤ ਤੋਂ ਇੱਕ ਦਿਨ ਵੀ ਇਨਕਾਰ ਨਹੀਂ ਕੀਤਾ। ਅਸੀਂ ਇਨਕਾਰ ਕੀਤਾ ਵੀ ਜਿਹੜੀਆਂ ਤਜਵੀਜ਼ਾਂ ਤੁਹਾਡੀਆਂ ਆਈਆਂ, ਇਹਨਾਂ 'ਚ ਕੋਈ ਦਮ ਨਹੀਂ, ਇਹ ਗਲਤ ਆ, ਇਹਨਾਂ ਨੂੰ ਅਸੀਂ ਰੱਦ ਕਰਦੇ ਹਾਂ।
ਤੇ ਤੁਸੀਂ ਕੀ ਦੇਖਦੇ ਹੋ ਹੁਣ ਜਿਹੜਾ ਵੀਹ ਦਿਨ ਹੋ ਗਏ ਨੇ, ਸਰਦੀ ਦਾ ਮੌਸਮ ਹੈਗਾ, ਕਿਸਾਨਾਂ ਦੇ ਜੋਸ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਇਸ ਮੌਸਮ 'ਚ?
ਤੁਸੀਂ ਤੁਸੀਂ ਵੇਖੋ ਵੀ ਕਿਸਾਨਾਂ ਦਾ ਜੋਸ਼ ਸਰਦੀ ਦਿੱਲੀ ਨਾਲੋਂ ਪੰਜਾਬ ਦੇ ਵਿੱਚ ਕਿਤੇ ਵਧੇਰੇ ਆ। ਉੱਥੇ ਪੰਜਾਬ ਦੇ ਵਿੱਚ ਜਿੱਥੇ ਅੱਗੇ ਕੋਈ ਪੰਜ ਸੱਤ ਸੌ ਦਾ ਇਕੱਠ ਹੁੰਦਾ ਸੀ, ਉੱਥੇ ਡੀਸੀ ਦਫ਼ਤਰਾਂ ਦੇ ਉੱਤੇ ਹਜ਼ਾਰਾਂ ਦੇ ਇਕੱਠ ਹੋਏ ਆ, ਹਜ਼ਾਰਾਂ ਦੇ। ਇਹ ਉਤਸ਼ਾਹ ਦੱਸਦਾ, ਤੇ ਹਜ਼ਾਰਾਂ ਦੇ ਇਕੱਠਾਂ ਦੇ ਬਾਵਜੂਦ ਪੰਜਾਬ ਦਿੱਲੀ ਨੂੰ ਵੀ ਤੁਰਿਆ ਹੋਇਆ। ਇਹ ਇਹ ਉਤਸ਼ਾਹ ਦੱਸਦਾ ਹੈ ਨਾ, ਉਤਸ਼ਾਹ ਕਿੰਨਾ ਆ ਲੋਕਾਂ ਦੇ ਵਿੱਚ ਵੀ ਆਪਣੇ ਜ਼ਿਲ੍ਹਾ ਕੇਂਦਰਾਂ ਦੇ ਉੱਤੇ ਵੀ ਸਾਰੀ ਲੀਡਰਸ਼ਿਪ ਇੱਥੇ ਬੈਠੀ ਹੈ, ਉਹਦੇ ਬਾਵਜੂਦ ਸਾਰੇ ਜ਼ਿਲ੍ਹਾ ਕੇਂਦਰਾਂ ਤੇ, ਤਹਿਸੀਲ ਕੇਂਦਰਾਂ ਤੇ ਲੋਕਾਂ ਨੇ ਬਹੁਤ ਵੱਡੇ ਜਿਹੜੇ ਇਕੱਠ ਕੀਤੇ ਆ। ਇਹ ਉਤਸ਼ਾਹ ਦਾ ਸਬੂਤ ਆ। ਇਸ ਕਰਕੇ ਇੱਥੇ ਵੀ ਜਿਹੜੇ ਬੈਠੇ ਆ, ਕਈ ਸਵਾਲ ਕਰਦੇ ਆ ਵੀ ਇਹ ਜੀ ਠੰਡ ਲੱਗ ਜੂ ਇਹਨਾਂ ਨੂੰ, ਇਦਾਂ ਹੋ ਜੂਗਾ। ਅਸੀਂ ਕਹਿੰਦੇ ਵੀ ਜ਼ੀਰੋ ਤੇ ਵੀ ਕੰਮ ਕਰਨ ਵਾਲੇ ਆ ਤੇ ਟੈਂਪਰੇਚਰ ਇੰਨੀ ਗਰਮੀ 'ਚ ਵੀ ਕੰਮ ਕਰਨ ਵਾਲੇ ਆ। ਤੇ ਉਨੀ ਗਰਮੀ ਦੇ ਵਿੱਚ ਜਦੋਂ ਕੰਬਾਈਨ ਦੇ ਉੱਤੇ ਬੈਠਾ ਹੁੰਦਾ ਸਾਡਾ ਡਰਾਈਵਰ ਜਾਂ ਟਰੈਕਟਰ ਚਲਾ ਰਿਹਾ ਹੁੰਦਾ, ਉਦੋਂ ਪਤਾ ਲੱਗਦਾ ਵਾ ਵੀ ਇਹ ਕਿਹੜੀਆਂ ਹਾਲਤਾਂ ਦਾ ਟੱਕਰਾ ਕਰ ਸਕਦੇ ਆ। ਹਾਂ, ਇਹਦੇ ਬਾਵਜੂਦ ਵੀ ਅਸੀਂ ਇਨਸਾਨ ਆ, ਸਾਨੂੰ ਵੀ ਠੰਡ ਲੱਗਦੀ ਆ, ਸਾਰਾ ਕੁਝ ਆ, ਪਰ ਉਹਨਾਂ 'ਚ ਜਦੋਂ ਅਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆ, ਜਿਵੇਂ ਅਸੀਂ ਖੇਤਾਂ 'ਚ ਜਾਂ ਆਪਣੀ ਫਸਲ ਨੂੰ ਸਾਂਭਣ ਲਈ ਕਰਦੇ ਆ, ਉਦਾਂ ਹੀ ਅਸੀਂ ਕਹਿੰਦੇ ਆ ਵੀ ਆਪਣੀ ਜ਼ਮੀਨ ਨੂੰ ਸਾਂਭਣ ਲਈ, ਫਸਲ ਨੂੰ ਸਾਂਭਣ ਲਈ ਇਹ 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 ਵੀ ਸਾਡੀ ਲੋੜ ਆ। ਹਾਂਜੀ
ਜੀ, ਤੁਸੀਂ ਸੁਣ ਰਹੇ ਸੀਗੇ ਕਿਸਾਨ ਆਗੂਆਂ ਨੂੰ, ਤੇ ਇਸ ਦੇ ਵਿੱਚ ਇੱਕ ਅਹਿਮ ਖਬਰ ਜਿਹੜੀ ਹੈ ਉਹ ਇਹ ਹੈ ਕਿ ਕਿਸਾਨ ਜਿਹੜਾ ਨੇ ਇੱਕ ਪੁਆਇੰਟਡ ਰਿਪਲਾਈ ਜਿਹੜਾ ਹੈਗਾ ਸੈਂਟਰਲ ਗਵਰਨਮੈਂਟ ਦਾ ਜਿਹੜਾ ਪ੍ਰਪੋਜ਼ਲ ਸੀਗਾ ਛੇ ਦਿਨ ਪਹਿਲੇ ਜਿਹੜਾ ਆਇਆ ਸੀਗਾ, ਜਿਸ ਨੂੰ ਕਿਸਾਨਾਂ ਨੇ ਰਿਜੈਕਟ ਕੀਤਾ ਸੀਗਾ ਲੀਡਰਾਂ ਨੇ, ਉਸ ਦਾ ਇੱਕ ਪੁਆਇੰਟਡ ਰਿਪਲਾਈ ਜਿਹੜਾ ਹੈਗਾ ਉਹ ਸਰਕਾਰ ਨੂੰ ਦੇਣੇ ਜਾ ਰਹੇ ਨੇ। ਅੱਜ ਹੀ ਇਹਨਾਂ ਦਾ ਕਹਿਣਾ ਹੈ ਕਿ ਦੇਣੇ ਦੇਣਗੇ ਇਹ ਰਿਪਲਾਈ। ਤੇ ਫਿਲਹਾਲ ਇਹ ਅਸੀਂ ਦੇਖ ਸਕਦੇ ਨੇ ਕਿ ਡੈਡਲੌਕ ਨੂੰ ਤੋੜਨ ਦੇ ਵਿੱਚ ਜਿਹੜਾ ਹੈਗਾ ਇੱਕ ਸਟੈਪ ਜਿਹੜਾ ਹੈ ਕਿਸਾਨ ਜਥੇਬੰਦੀਆਂ ਲੈ ਰਹੀਆਂ ਨੇ। ਬੇਸ਼ੱਕ ਇੱਕ ਪੁਆਇੰਟਡ ਰਿਪਲਾਈ ਦੇਣਗੇ, ਕੋਈ ਡਿਟੇਲ ਦੇ ਵਿੱਚ ਨਹੀਂ ਜਾਣਗੇ, ਕਿਉਂਕਿ ਇਹ ਕਹਿ ਰਹੇ ਨੇ ਕਿ ਡਿਟੇਲ ਅਸੀਂ ਜਿਹੜਾ ਹੈ ਇਹਨਾਂ ਕਾਨੂੰਨਾਂ ਦੇ ਕੀ ਨੁਕਸ ਨੇ, ਕੀ ਖਾਮੀਆਂ ਨੇ, ਉਹ ਪਹਿਲੇ ਹੀ ਸਰਕਾਰ ਨੂੰ ਦੱਸ ਚੁੱਕੇ ਨੇ।